ਅੱਜ ਜਿਹੜੇ ਇੱਕ ਪਹਿਲ ਕਦਮੀ ਕੀਤੀ ਲੋੜਵੰਦ ਪਰਿਵਾਰ ਦੀ, ਔਰ ਕੀ ਕਹਿਣਾ ਚਾਹੋਗੇ, ਕਲੱਬ ਵੱਲੋਂ ਕਿਹੜੀਆਂ ਸੇਵਾਵਾਂ ਚੱਲ ਰਹੀਆਂ?
ਲਾਇਨ ਕਲੱਬ ਬੇਗੋਵਾਲ 321D, ਸਾਡੇ ਅਮਨਜੋਤ ਜੀ ਪ੍ਰਧਾਨ ਜੋ, ਉਹਨਾਂ ਦੀ ਪ੍ਰਧਾਨਗੀ ਹੇਠ ਅਸੀਂ ਗਰੀਬ ਲੋਕ ਜੋ ਜਿਨ੍ਹਾਂ ਦੇ ਬੱਚਿਆਂ ਦੀਆਂ ਸ਼ਾਦੀਆਂ ਹੁੰਦੀਆਂ ਹਨ, ਉਹਨਾਂ ਵਾਸਤੇ ਅਸੀਂ ਵੱਧ ਚੜ੍ਹ ਕੇ ਸੇਵਾ ਕਰਾਂਗੇ। ਔਰ ਹੁਣ ਵੀ ਇੱਕ ਪਰਿਵਾਰ ਦੀ ਅਸੀਂ ਸੇਵਾ ਦਿੱਤੀ ਹੈ, ਉਹ ਵੀ ਲਾਇਨ ਕਲੱਬ ਵੱਲੋਂ। ਸਾਡੇ ਪ੍ਰੇਮ ਕਲਾਥ ਹਾਊਸ ਵਾਲੇ ਬੈਠੇ ਹਨ, ਸਾਡੀ ਸਾਰੀ ਕਲੱਬ ਬੈਠੀ ਹੈ, ਟੀਮ ਬੈਠੀ ਹੈ। ਔਰ ਮੈਂ ਕਲੱਬ ਦੇ ਵੱਲੋਂ, ਸਾਡੇ ਪ੍ਰਧਾਨ ਅਮਨਜੋਤ ਵੱਲੋਂ, ਸਾਡੇ ਪ੍ਰਧਾਨਗੀ ਹੇਠ ਬਹੁਤ ਵਧੀਆ ਤਰੀਕੇ ਦੇ ਨਾਲ ਇਹਨਾਂ ਨੇ ਗਰੀਬ ਪਰਿਵਾਰ ਦੀ ਸੇਵਾ ਕੀਤੀ ਹੈ। ਜੈ ਹਿੰਦ, ਜੈ ਲਾਇਨ।
ਪ੍ਰਧਾਨ ਜੀ, ਹੋਰ ਕਿਹੜੀਆਂ ਕਲੱਬ ਵੱਲੋਂ ਸੇਵਾਵਾਂ ਚੱਲ ਰਹੀਆਂ ਔਰ ਕੀ ਮੈਸੇਜ ਦੇਣਾ ਚਾਹੁੰਦੇ ਹੋਰਨਾਂ ਲੋਕਾਂ ਨੂੰ?
ਹੋਰਨਾਂ ਲੋਕਾਂ ਨੂੰ ਅਸੀਂ ਇਹ ਕਹਿੰਦੇ ਹਾਂ ਵੀ ਜੋ ਵੀ ਗਰੀਬ ਪਰਿਵਾਰ ਹੈ, ਕਿਸੇ ਨੂੰ ਲੋੜ ਹੈ ਕਿਸੇ ਕਿਸਮ ਦੀ, ਬਹੁਤ ਕਮਜ਼ੋਰ ਹੈ, ਉਹਨਾਂ ਦੀ ਅਸੀਂ ਵੱਧ ਚੜ੍ਹ ਕੇ ਸੇਵਾ ਕਰਾਂਗੇ।
ਕਲੱਬ ਵੱਲੋਂ ਹੋਰ ਕਿਹੜੀਆਂ ਗਤੀਵਿਧੀਆਂ ਚਲਾਈਆਂ ਜਾ ਰਹੀਆਂ ਸਮਾਜ ਸੇਵੀ ਕੰਮਾਂ ਨੂੰ ਲੈ ਕੇ?
ਕਲੱਬ ਵੱਲੋਂ ਹੋਰ ਅਸੀਂ ਸਕੂਲ ਬੱਚਿਆਂ ਦੀਆਂ ਕਿਤਾਬਾਂ, ਪੈਨ ਔਰ ਬੱਚਿਆਂ ਦੇ ਗਰੀਬ ਪਰਿਵਾਰ ਜੋ ਜਿਨ੍ਹਾਂ ਕੋਲ ਕਿਤਾਬਾਂ ਜਾਂ ਕਾਪੀਆਂ ਨਹੀਂ ਹਨ, ਉਹਨਾਂ ਵਾਸਤੇ ਵੀ ਅਸੀਂ ਬਹੁਤ ਵੱਧ ਚੜ੍ਹ ਕੇ ਸੇਵਾ ਕਰਦੇ ਹਾਂ। ਅਸੀਂ ਲਾਇਨ ਕਲੱਬ ਬੇਗੋਵਾਲ ਵੱਲੋਂ ਸਾਡੇ ਪ੍ਰਧਾਨਗੀ ਹੇਠ ਅਮਰਜੋਤ ਜੀ ਜੋ ਸਾਡੇ ਪ੍ਰਧਾਨ ਹਨ, ਵੱਧ ਤੋਂ ਵੱਧ ਅਸੀਂ ਬੂਟੇ ਲਗਾਉਣ ਦੀ ਕੋਸ਼ਿਸ਼ ਕਰਾਂਗੇ। ਹਰ ਸਕੂਲ ਵਿੱਚ ਜਾ ਕੇ ਅਸੀਂ
ਅੱਜ ਬੂਟੇ। ਵਾਤਾਵਰਨ ਦੇ ਹਾਲਾਤ ਦੇਖੇ ਜਾਣ ਤੇ ਕਿਸ ਤਰ੍ਹਾਂ ਦੇ ਨਜ਼ਰ ਆ ਰਹੇ ਆ, ਕੀ ਕਹਿਣਾ ਚਾਹੁੰਦੇ ਵਾਤਾਵਰਨ ਨੂੰ ਲੈ ਕੇ?
ਵਾਤਾਵਰਨ ਦੇ ਅੱਗੇ ਨਾਲੋਂ ਕੁਝ ਠੀਕ ਲੱਗਦਾ, ਕੁਝ ਬੂਟੇ ਬਾਟੇ ਲੱਗ ਰਹੇ ਹਨ ਬਹੁਤ ਵਧੀਆ ਤਰੀਕੇ ਦੇ ਨਾਲ। ਇਸ ਸਾਡੇ ਬੇਗੋਵਾਲ ਏਰੀਏ ਵਿੱਚ ਲਾਗੇ ਲਾਗੇ ਪਿੰਡਾਂ 'ਚ ਅਸੀਂ ਜਾਂਦੇ ਹਾਂ ਔਰ ਸਾਰਿਆਂ ਨੂੰ ਸੁਝਾਅ ਦਿੰਦੇ ਹਾਂ, ਸਕੂਲਾਂ ਵਿੱਚ ਜਾਈਦਾ ਹੈ ਔਰ ਕਹੀਦਾ ਹੈ ਜਾ ਕੇ ਕਿ ਜਿੰਨੇ ਵੀ ਵੱਧ ਚੜ੍ਹ ਕੇ ਬੂਟੇ ਲਵਾਓ ਔਰ ਸੋਹਣਾ ਇਸ ਇਲਾਕੇ ਦੀ ਵਾਤਾਵਰਨ ਵਧੀਆ ਹੋਵੇ।
ਅੱਜ ਲਾਇਨ ਕਲੱਬ ਬੇਗੋਵਾਲ ਦੀ ਸਾਲ ਦੀ ਅਖੀਰਲੀ ਮੀਟਿੰਗ ਹੋਈ। ਉਹਦੇ ਵਿੱਚ ਅਸੀਂ ਇੱਕ ਉਪਰਾਲਾ ਕੀਤਾ, ਇੱਕ ਲੋੜਵੰਦ ਬੱਚੀ ਦੇ ਵਿਆਹ ਦੇ ਸ਼ਗਨ ਵਜੋਂ ਅਸੀਂ ਦਿੱਤਾ, ਜੋ ਪ੍ਰਧਾਨ ਜੀ ਨੇ ਦੱਸਿਆ। ਤੇ ਮੈਂ ਆਏ ਹੋਏ ਸਾਰੇ ਲਾਇਨ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਅੱਗੇ ਤੋਂ ਵੀ ਇਹਨਾਂ ਨੂੰ ਇਹ ਉਪਰਾਲੇ ਕਰਨ ਦੀ ਇੱਛਾ ਜ਼ਾਹਰ ਕਰਦਾ।
ਵਾਤਾਵਰਨ ਨੂੰ ਲੈ ਕੇ ਕੀ ਮੈਸੇਜ ਦੇਣਾ ਚਾਹੁੰਦੇ ਆ, ਕਿਉਂਕਿ ਰੁੱਖਾਂ ਦੀ ਘਾਟ ਵੀ ਹੁੰਦੀ ਜਾ ਰਹੀ, ਦੂਸਰੇ ਪਾਸੇ ਵਾਤਾਵਰਨ ਵੀ ਗੰਦਾ ਹੁੰਦਾ ਜਾ ਰਿਹਾ।
ਇਹ ਤਾਂ ਸਾਡੀ ਸਾਰਿਆਂ ਦੀ, ਸਮਾਜ ਵਿੱਚ ਰਹਿਣ ਵਾਲੇ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਹਰ ਬੰਦਾ ਰੁੱਖ ਲਾਵੇ ਤੇ ਉਹਨੂੰ ਪਾਲਣ ਦਾ ਵੀ ਉਪਰਾਲਾ ਕਰੇ। ਜੇ ਆਪਾਂ ਜ਼ਿਆਦਾ ਰੁੱਖ ਲਾਵਾਂਗੇ, ਵਧੀਆ ਐਨਵਾਇਰਮੈਂਟ ਹੋਏਗਾ। ਬਸ ਕਰ।